ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਭਾਈ ਲਹਿਣਾ ਜੀ ਦੇ ਜੀਵਨ ਤੇ ਗੁਰੂ ਪਾਤਸ਼ਾਹ ਜੀ ਦੇ ਮਿਲਾਪ ਦਾ ਜਿਹੜਾ ਇਤਿਹਾਸ ਆ ਉਹ ਸਰਵਣ ਕਰੋਗੇ। ਸੋ ਸਭ ਤੋਂ ਪਹਿਲਾਂ ਮਨ ਨੂੰ ਇਕਾਗਰ ਕਰੋ। ਗੁਰੂ ਅੰਗਦ ਪਾਤਸ਼ਾਹ ਜੀ ਬਣਨ ਤੋਂ ਪਹਿਲਾਂ ਭਾਈ ਲਹਿਣਾ ਜੀ ਦਾ ਜੀਵਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲ ਕੇ ਜੋ ਉਹਨਾਂ ਦੇ ਵਿੱਚ ਬਦਲਾਅ ਆਇਆ ਉਹ ਸਾਰਾ ਅੱਜ ਆਪਾਂ ਸਰਵਣ ਕਰਾਂਗੇ। ਕਹਿੰਦੇ ਨੇ ਭਾਈ ਲਹਿਣਾ ਜੀ ਰੋਜ਼ ਸਵੇਰੇ ਪਿੰਡ ਦੇ ਟੋਭੇ ਵਿੱਚ ਇਸ਼ਨਾਨ ਕਰਨ ਜਾਇਆ ਕਰਦੇ ਸੀ। ਇੱਕ ਦਿਨ ਜਦੋਂ ਉਹ ਇਸ਼ਨਾਨ ਕਰਨ ਗਏ ਤਾਂ ਇੱਕ ਵਿਅਕਤੀ ਨੂੰ ਇਸ਼ਨਾਨ ਕਰਦਾ ਵੇਖਿਆ। ਉਹ ਵਿਅਕਤੀ ਉੱਚੀ ਉੱਚੀ ਬੜੀ ਹੀ ਸੁਰੀਲੀ ਸੁਰ ਵਿੱਚ ਬਾਣੀ ਪੜ੍ਹ ਰਿਹਾ ਸੀ। ਭਾਈ ਲਹਿਣਾ ਜੀ ਇੰਨੀ ਮਧੁਰ ਬਾਣੀ ਸੁਣ ਕੇ ਜਿਵੇਂ ਕੀਲੇ ਗਏ ਹੋਣ। ਉਹ ਝੱਟ ਉਸ ਵਿਅਕਤੀ ਦੇ ਕੋਲੇ ਪਹੁੰਚੇ। ਨੇੜੇ ਜਾ ਕੇ ਉਹਨਾਂ ਵੇਖਿਆ ਕਿ ਭਾਈ ਜੋਧ ਆਸਾ ਕੀ ਵਾਰ ਦੀ ਇੱਕੀਵੀਂ ਪੌੜੀ ਦਾ ਪਾਠ ਕਰ ਰਹੇ ਸੀ। ਜਿਤ ਸੇਵੀਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਸੋ ਭਾਈ ਲਹਿਣਾ ਜੀ ਨੇ ਅਜਿਹੀ ਬਾਣੀ ਪਹਿਲਾਂ ਕਿਤੇ ਨਹੀਂ ਸੀ ਸੁਣੀ। ਉਹ ਤਾਂ ਕੇਵਲ ਦੇਵੀ ਦੀਆਂ ਭੇਟਾ ਹੀ ਸੁਣਦੇ ਸਨ ਜਾਂ ਆਪ ਗਾਉਂਦੇ ਸੀ। ਉਹਨਾਂ ਨੂੰ ਦੀ ਆਪਣੀ ਆਵਾਜ਼ ਬੜੀ ਸੁਰੀਲੀ ਸੀ। ਉਹਨਾਂ ਪਾਸੋਂ ਭਜਨ ਸੁਣ ਕੇ ਦੇਵੀ ਜਿਹੜੀ ਮਾਤਾ ਦੀਆਂ ਸੰਗਤਾਂ ਸੀ ਉਹ ਨਿਹਾਲ ਹੋ ਜਾਂਦੀਆਂ ਸਨ। ਪਰ ਭਾਈ ਜੋਧ ਜੀ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਪੜ੍ਹ ਰਹੇ ਸੀ, ਉਹਨਾਂ ਦੀ ਬਾਣੀ ਸਾਹਮਣੇ ਦੇਵੀ ਮਾਤਾ ਦੇ ਭਜਨ ਅੱਜ ਉਹਨਾਂ ਨੂੰ ਫਿੱਕੇ ਫਿੱਕੇ ਲੱਗੇ। ਭਾਈ ਜੋਧ ਪਾਸ ਜਾ ਕੇ ਉਹ ਬੜੀ ਨਿਮਰਤਾ ਨਾਲ ਬੋਲੇ, ਭਾਈ ਜੋਧ ਜੀ, ਇਹ ਭਜਨ ਤੁਸਾਂ ਕਿੱਥੋਂ ਯਾਦ ਕੀਤਾ ਹੈ? ਭਾਈ ਜੋਧ ਜੀ ਬੋਲੇ, ਮਹਾਂਪੁਰਖੋ, ਇਹ ਭਜਨ ਨਹੀਂ ਜੀ, ਇਹ ਬਾਬੇ ਨਾਨਕ ਨਿਰੰਕਾਰੀ ਦੀ ਰੱਬੀ ਬਾਣੀ ਹੈ। ਇਹ ਉਹਨਾਂ ਨੂੰ ਧੁਰੋਂ ਉਤਰੀ ਹੈ। ਜਿਹੜਾ ਇਸ ਬਾਣੀ ਨੂੰ ਪੜ੍ਹਦਾ ਹੈ ਉਹ ਪ੍ਰਤੱਖ ਪ੍ਰਭੂ ਦੇ ਦਰਸ਼ਨ ਕਰਦਾ ਹੈ, ਉਹ ਭਵ ਸਾਗਰ ਪਾਰ ਕਰ ਜਾਂਦਾ ਹੈ। ਭਾਈ ਲਹਿਣਾ ਜੀ ਵਿੱਚ ਹੁਣ ਹੋਰ ਗੱਲ ਜਾਣਨ ਦੀ ਜਿਹੜੀ ਜਗਿਆਸਾ ਸੀ ਉਹ ਵੱਧ ਗਈ ਜੀ, ਜਾਗ ਗਈ ਜੀ। ਉਹ ਫੇਰ ਪੁੱਛਣ ਲੱਗੇ, ਬਾਬਾ ਨਾਨਕ ਨਿਰੰਕਾਰੀ ਅੱਜ ਕੱਲ੍ਹ ਕਿੱਥੇ ਰਹਿੰਦੇ ਨੇ? ਕੀ ਉਹਨਾਂ ਦੇ ਦਰਸ਼ਨ ਮੈਨੂੰ ਹੋ ਸਕਦੇ ਨੇ? ਭਾਈ ਜੋਧ ਜੀ ਬੋਲੇ, ਕਿਉਂ ਨਹੀਂ? ਉਹਨਾਂ ਕਲਾਨੌਰ ਦੇ ਪਰਗਨੇ ਵਿੱਚ ਰਾਵੀ ਤੋਂ ਪਾਰ ਕਰਤਾਰਪੁਰ ਨਾਮੀ ਇੱਕ ਨਗਰ ਵਸਾਇਆ ਹੈ। ਉੱਥੇ ਹੀ ਖੇਤੀਬਾੜੀ ਕਰਦੇ ਨੇ, ਸੰਗਤਾਂ ਨੂੰ ਨਿਹਾਲ ਕਰਦੇ ਨੇ। ਉਹ ਕਿਸੇ ਜਾਤ ਪਾਤ ਦੇ ਭੇਦ ਨੂੰ ਨਹੀਂ ਜਾਣਦੇ, ਸਭ ਨੂੰ ਨਾਮਦਾਨ ਦੀ ਬਖਸ਼ਿਸ਼ ਕਰਦੇ ਨੇ, ਬਾਣੀ ਦੀ ਦਾਤ ਝੋਲੀ 'ਚ ਪਾਉਂਦੇ ਨੇ। ਉਹ ਸਾਂਝੀ ਖੇਤੀ ਕਰਦੇ ਨੇ, ਸਾਂਝਾ ਲੰਗਰ ਲਾਉਂਦੇ ਨੇ, ਜਿੱਥੇ ਸੈਂਕੜੇ ਲੋਕ ਪ੍ਰਸ਼ਾਦਾ ਛਕਦੇ ਨੇ। ਮੈਂ ਵੀ ਆਮ ਤੌਰ 'ਤੇ ਉਹਨਾਂ ਪਾਸ ਚਲੇ ਜਾਂਦਾ, ਸੇਵਾ ਕਰਦਾ ਹਾਂ। ਉਹਨਾਂ ਨੇ ਬੜੀ ਬਾਣੀ ਰਚੀ ਹੈ, ਉਹਨਾਂ ਦੀ ਕੁਝ ਬਾਣੀ ਤਾਂ ਮੈਨੂੰ ਕੰਠ ਵੀ ਹੈ। ਭਾਈ ਜੋਧ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਹੁਣ ਭਾਈ ਲਹਿਣਾ ਜੀ ਵਿੱਚ ਵੀ ਗੁਰੂ ਦਰਸ਼ਨਾਂ ਦੀ ਤਾਂਘ ਜਾਗ ਪਈ। ਸੰਗਤ ਜੀ, ਉਹਨਾਂ ਪੱਕਾ ਮਨ ਬਣਾ ਲਿਆ ਕਿ ਇਸ ਵਾਰ ਜਦੋਂ ਉਹ ਦੇਵੀ ਦਰਸ਼ਨਾਂ ਨੂੰ ਜਾਣਗੇ ਤਾਂ ਕਰਤਾਰਪੁਰ ਦੇ ਵਿੱਚ ਦੀ ਹੋ ਕੇ ਜਾਣਗੇ। ਹੁਣ ਉਹਨਾਂ ਨੇ ਮਨ ਵਿੱਚੋਂ ਜਿਹੜੇ ਦੇਵੀ ਦਰਸ਼ਨਾਂ ਦੀ ਤਾਂਘ ਸੀ ਉਹ ਘਟ ਰਹੀ ਸੀ ਤੇ ਸਤਿਗੁਰਾਂ ਨੂੰ ਮਿਲਣ ਦੀ ਜਿਹੜੀ ਚਾਹਤ ਸੀ ਉਹ ਵੱਧ ਰਹੀ ਸੀ ਜੀ। ਉਹ ਆਪਣੇ ਘਰ ਵਾਲਿਆਂ, ਦੋਸਤਾਂ ਨਾਲ ਹਰ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਚਰਚਾ ਕਰਨ ਲੱਗ ਪਏ। ਭਾਈ ਜੋਧ ਨੂੰ ਹੁਣ ਉਹ ਰੋਜ਼ ਮਿਲਿਆ ਕਰਦੇ। ਉਹਨਾਂ ਤੋਂ ਗੁਰੂ ਘਰ ਦੀਆਂ ਸਾਖੀਆਂ ਸੁਣ ਕੇ ਬੜੇ ਪ੍ਰਸੰਨ ਹੋਇਆ ਕਰਦੇ ਭਾਈ ਲਹਿਣਾ ਜੀ। ਹੁਣ ਦੇਖੋ ਸੰਗਤ ਜੀ, ਕਿਵੇਂ ਗੁਰੂ ਨੂੰ ਗੁਰੂ ਮਿਲਣ ਜਾ ਰਿਹਾ ਹੈ। ਫੇਰ ਕਹਿੰਦੇ ਆ ਭਾਈ ਲਹਿਣਾ ਜੀ ਨੂੰ ਵਧੀਆ ਕਿਸਮ ਦੇ ਘੋੜੇ ਰੱਖਣ ਦਾ ਵੀ ਸ਼ੌਂਕ ਸੀ। ਉਹਨਾਂ ਦਾ ਸ਼ਾਹੂਕਾਰਾ ਦੂਰ ਦੂਰ ਪਿੰਡਾਂ ਤੱਕ ਚੱਲਦਾ ਸੀ। ਇਸ ਲਈ ਉਗਰਾਹੀ ਵਾਸਤੇ ਇੱਕ ਚੰਗੇ ਘੋੜੇ ਦਾ ਪਾਸ ਹੋਣਾ ਉਹਨਾਂ ਲਈ ਅਤੀ ਆਵਸ਼ਕ ਸੀ। ਇਸ ਤੋਂ ਉਪਰੰਤ ਉਹ ਹਰ ਸਾਲ ਆਪਣੇ ਦੇਵੀ ਸੰਗੀਆਂ ਦੇ ਨੂੰ ਨਾਲ ਲੈ ਕੇ ਜਵਾਲਾਮੁਖੀ ਜਾਇਆ ਕਰਦੇ ਸੀ ਦਰਸ਼ਨਾਂ ਲਈ ਦੇਵੀ ਦੇ। ਇਸ ਸਾਲ ਵੀ ਜਦੋਂ ਆਪਣੇ ਸਾਥੀ ਸੰਗੀਆਂ ਨੂੰ ਨਾਲ ਲੈ ਕੇ ਜਵਾਲਾਮੁਖੀ ਚੱਲੇ ਤਾਂ ਉਹਨਾਂ ਆਪਣਾ ਸਭ ਤੋਂ ਵਧੀਆ ਜਿਹੜਾ ਘੋੜਾ ਸੀ ਉਹ ਸਜਾਇਆ। ਕੀਮਤੀ ਦੁਸ਼ਾਲਿਆਂ ਨਾਲ ਸ਼ਿੰਗਾਰ ਕੇ ਉਹਨਾਂ ਨੇ ਆਪਣੇ ਸਾਥੀਆਂ ਦੇ ਅੱਗੇ ਲੱਗ ਗਏ। ਘੋੜੇ ਉੱਪਰ ਸਵਾਰ ਹੋ ਕੇ ਸਾਰੇ ਜਿਹੜੇ ਸਾਥੀ ਸੀ ਉਹ ਦੇਵੀ ਮਾਤਾ ਦੀਆਂ ਭੇਟਾਂ ਗਾਉਂਦੇ, ਜੈ ਜੈਕਾਰ ਕਰਦੇ ਆ ਰਹੇ ਸੀ। ਪਰ ਭਾਈ ਲਹਿਣਾ ਜੀ ਇਸ ਵਾਰ ਚੁੱਪਚਾਪ ਡੂੰਘੀਆਂ ਸੋਚਾਂ ਵਿੱਚ ਡੁੱਬੇ ਆਪਣੇ ਘੋੜੇ ਦੀਆਂ ਵਾਗਾਂ ਢਿੱਲੀਆਂ ਕਰਦੇ ਹੋਏ ਅੱਗੇ ਵਧ ਰਹੇ ਨੇ ਜੀ। ਕਰਤਾਰਪੁਰ ਦੇ ਨੇੜੇ ਪਹੁੰਚ ਕੇ ਉਹਨਾਂ ਨੇ ਆਪਣੇ ਸਾਥੀਆਂ ਨੂੰ ਲਾਗਲੇ ਪਿੰਡ ਦੀ ਧਰਮਸ਼ਾਲਾ ਵਿੱਚ ਠਹਿਰਨ ਲਈ ਕਹਿ ਦਿੱਤਾ। ਆਪ ਘੋੜੇ ਨੂੰ ਠਿੱਬੀ ਲਾ ਕੇ ਕਰਤਾਰਪੁਰ ਵੱਲ ਨੂੰ ਚਾਲੇ ਪਾ ਦਿੱਤੇ। ਭਾਈ ਲਹਿਣਾ ਜੀ ਬੜੇ ਜੁਆਨ, ਫੁਰਤੀਲੇ ਤੇ ਕਰੜੇ ਸਰੀਰ ਵਾਲੇ ਸੀ। ਘੋੜੇ ਤੇ ਚੜ੍ਹ ਕੇ ਉਹ ਕਿਸੇ ਰਾਜੇ ਮਹਾਰਾਜੇ ਤੋਂ ਘੱਟ ਨਹੀਂ ਸਨ ਲੱਗਦੇ। ਇਸ ਵਾਰ ਤਾਂ ਉਹਨਾਂ ਦਾ ਜਲੌ ਹੀ ਕੁਝ ਹੋਰ ਸੀ, ਕਿਉਂਕਿ ਉਹਨਾਂ ਦੇ ਮਨ ਵਿੱਚ ਕਿਸੇ ਇਲਾਹੀ ਜੋਤ ਨੂੰ ਮਿਲਣ ਦੀ ਜਿਹੜੀ ਤਮੰਨਾ ਸੀ ਉਹ ਵੱਧ ਚੜ੍ਹ ਕੇ ਉਛਲ ਰਹੀ ਸੀ ਜੀ। ਆਪਣੀਆਂ ਸੋਚਾਂ ਵਿੱਚ ਗਲਤਾਨ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕਿਹੜੇ ਵੇਲੇ ਰਾਵੀ ਕੰਢੇ ਦੇ ਵਿੱਚ, ਨਦੀ ਦੇ ਕੰਢੇ ਪਹੁੰਚ ਗਏ ਨੇ। ਉਹਨਾਂ ਨੇ ਆਪਣੇ ਸਾਹਮਣੇ ਦਰਿਆ ਵੇਖਿਆ ਜੀ ਹੁਣ, ਜਿਹੜਾ ਆਪਣੇ ਕੰਢਿਆਂ ਦੇ ਨਾਲ ਛੇੜਖਾਨੀ ਕਰ ਰਿਹਾ ਸੀ। ਪੂਰੇ ਜੋਬਨ ਵਿੱਚ ਠਾਠਾਂ ਮਾਰ ਰਿਹਾ ਦਰਿਆ, ਪਰ ਦ੍ਰਿੜ ਤੇ ਪੱਕੇ ਇਰਾਦੇ ਵਾਲਿਆਂ ਨੂੰ ਦਰਿਆ ਕਦੋਂ ਰੋਕ ਸਕੇ ਨੇ ਸੰਗਤ ਜੀ। ਉਹਨਾਂ ਘੋੜੇ ਦੀਆਂ ਵਾਗਾਂ ਨੂੰ ਇੱਕੇ ਦਮ ਐਸਾ ਹੌਂਕਾ ਮਾਰਿਆ ਤੇ ਦਰਿਆ ਨੂੰ ਚੀਰਦੇ ਹੋਏ ਇੰਜ ਪਾਰ ਲੰਘ ਗਏ ਜਿਵੇਂ ਕੋਈ ਤੀਰ ਹਵਾ ਨੂੰ ਚੀਰਦਾ ਹੋਇਆ ਆਪਣੇ ਨਿਸ਼ਾਨੇ ਤੇ ਪਹੁੰਚ ਜਾਏ। ਦਰਿਆ ਪਾਰ ਕਰਕੇ ਉਹਨਾਂ ਨੂੰ ਨਵਾਂ ਵਸਾਇਆ ਨਗਰ ਦਿਖਾਈ ਦਿੱਤਾ। ਉਹਨਾਂ ਸਿੱਧਾ ਉਸ ਪਾਸੇ ਵੱਲ ਨੂੰ ਚਾਲੇ ਪਾ ਦਿੱਤੇ ਆਪਣੇ ਘੋੜੇ ਨੂੰ ਮੋੜ ਕੇ। ਜਦੋਂ ਉਹ ਪਿੰਡ ਦੇ ਬਾਹਰ-ਬਾਰ ਪੁੱਜੇ ਤਾਂ ਇੱਕ ਉੱਚੇ ਲੰਮੇ ਭਰਵੇਂ ਸਰੀਰ ਵਾਲੇ ਬਜ਼ੁਰਗ ਉਹਨਾਂ ਨੂੰ ਉੱਥੇ ਖਲੋਤੇ ਦਿਖੇ ਜੀ। ਉਹਨਾਂ ਸੋਚਿਆ ਕਿ ਇਸ ਬਜ਼ੁਰਗ ਪਾਸੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਬਾਰੇ ਪੁੱਛ ਲੈਣਾ ਚਾਹੀਦਾ ਹੈ। ਉਹਨਾਂ ਨੇ ਉਸ ਬਜ਼ੁਰਗ ਪਾਸੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਦਾ ਰਾਹ ਪੁੱਛਿਆ। ਬਜ਼ੁਰਗ ਨੇ ਉਹਨਾਂ ਨੂੰ ਕਿਹਾ, ਤੁਸੀਂ ਮੇਰੇ ਪਿੱਛੇ ਪਿੱਛੇ ਆਪਣਾ ਘੋੜਾ ਲੈ ਆਓ ਜੀ, ਮੈਂ ਵੀ ਉੱਥੇ ਹੀ ਚੱਲਿਆ ਹਾਂ, ਗੁਰੂ ਦੇ ਦਰਬਾਰ ਮੈਂ ਤੁਹਾਨੂੰ ਲੈ ਜਾਂਦਾ ਹਾਂ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਦੇ ਜਦੋਂ ਨੇੜੇ ਪਹੁੰਚੇ ਤਾਂ ਬਜ਼ੁਰਗ ਨੇ ਭਾਈ ਲਹਿਣਾ ਜੀ ਨੂੰ ਕਿਹਾ ਇੱਕ ਕਿੱਲੇ ਵੱਲ ਇਸ਼ਾਰਾ ਕਰਕੇ ਕਿ ਤੁਸੀਂ ਆਪਣਾ ਘੋੜਾ ਕਿੱਲੇ ਨਾਲ ਬੰਨ੍ਹ ਦਿਓ, ਸਾਹਮਣੇ ਗੁਰੂ ਦਾ ਦਰਬਾਰ ਹੈ, ਗੁਰੂ ਜੀ ਤੁਹਾਨੂੰ ਇੱਥੇ ਹੀ ਮਿਲਣਗੇ, ਮੈਂ ਉੱਥੇ ਹੀ ਜਾ ਰਿਹਾ। ਭਾਈ ਲਹਿਣਾ ਜੀ ਜਦੋਂ ਆਪਣਾ ਘੋੜਾ ਬੰਨ੍ਹ ਕੇ ਦਰਬਾਰ ਵਿੱਚ ਹਾਜ਼ਰ ਹੋਏ ਤਾਂ ਕੀ ਦੇਖਦੇ ਨੇ ਜੀ, ਉਹਨਾਂ ਨੂੰ ਪਤਾ ਲੱਗਾ ਕਿ ਰਸਤਾ ਦੱਸਣ ਵਾਲਾ ਕੋਈ ਹੋਰ ਨਹੀਂ, ਖੁਦ ਮੇਰਾ ਨਾਨਕ ਨਿਰੰਕਾਰ ਆਪ ਸੀ ਜੀ। ਉਹ ਘਬਰਾ ਗਏ, ਪਰ ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਬੋਲੇ, ਪੁਰਖਾ ਕੀ ਨਾਂ ਏ ਤੁਹਾਡਾ? ਭਾਈ ਲਹਿਣਾ ਜੀ ਹੁਣ ਥੋੜ੍ਹਾ ਝਿਜਕ ਰਹੇ ਨੇ ਕਿ ਮੈਂ ਆਪ ਘੋੜੇ 'ਤੇ ਬੈਠ ਕੇ ਇਸ ਗੁਰੂ ਦੇ ਦਰਸ਼ਨਾਂ ਲਈ ਆ ਰਿਹਾ ਸੀ ਤੇ ਇਹ ਗੁਰੂ ਪੈਦਲ ਚੱਲ ਰਹੇ ਸੀ। ਉਹਨਾਂ ਨੇ ਸੰਗਦੇ ਹੋਇਆਂ ਨੇ ਕਿਹਾ, ਜੀ ਲਹਿਣਾ। ਗੁਰੂ ਨਾਨਕ ਪਾਤਸ਼ਾਹ ਜੀ ਮਿਹਰ ਦੇ ਦਾਤਾ ਜੀ ਬੋਲੇ, ਫੇਰ ਕੀ ਹੋਇਆ, ਲਹਿਣੇਦਾਰ ਸਦਾ ਘੋੜਿਆਂ 'ਤੇ ਚੜ੍ਹ ਕੇ ਆਉਂਦੇ ਨੇ ਤੇ ਦੇਣਦਾਰ ਪੈਦਲ ਹੀ ਚੱਲ ਕੇ ਆਉਂਦੇ ਨੇ, ਤੁਸਾਂ ਕੋਈ ਗੁਨਾਹ ਨਹੀਂ ਕੀਤਾ। ਫੇਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਹੁਣ ਉਹ ਕਰਤਾਰਪੁਰ ਵਿੱਚ ਹੀ ਟਿਕ ਗਏ ਤੇ ਦੂਸਰੇ ਸਿੱਖਾਂ ਵਾਂਗ ਰੋਜ਼ ਗੁਰਬਾਣੀ ਪਾਤਸ਼ਾਹ ਜੀ ਕੋਲੋਂ ਸਰਵਣ ਕਰਦੇ ਤੇ ਨਾਲੇ ਸੇਵਾ ਵਿੱਚ ਲੱਗੇ ਰਹਿੰਦੇ। ਕੁਝ ਦਿਨ ਉੱਥੇ ਠਹਿਰਦੇ ਨੇ ਜੀ, ਫੇਰ ਉਹ ਸੰਘਰ ਪਹੁੰਚਦੇ ਨੇ। ਉੱਥੇ ਜਾ ਕੇ ਉਹ ਭਾਈ ਲਹਿਣਾ ਜੀ ਆਪਣੇ ਜਿਹੜਾ ਸਾਰਾ ਕਾਰੋਬਾਰ ਆਪਣੇ ਪੁੱਤਰਾਂ ਦਾਸੂ ਤੇ ਦਾਤੂ ਜੀ ਨੂੰ ਸਮਝਾ ਦਿੰਦੇ ਨੇ ਤੇ ਇੱਥੇ ਉਹਨਾਂ ਦਾ ਹੁਣ ਜੀਅ ਨਹੀਂ ਲੱਗਦਾ ਤੇ ਵਾਪਸ ਉਹ ਸੋਚਦੇ ਨੇ ਕਿ ਮੈਂ ਕਰਤਾਰਪੁਰ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹੀ ਰਹਿਣਾ ਹੈ। ਫਿਰ ਕਿਵੇਂ ਭਾਈ ਲਹਿਣਾ ਜੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹਿੰਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਮੇਰਾ ਮਿਹਰਾਂ ਦਾ ਸਾਈਆਂ ਕਿਵੇਂ ਕਰੜੇ ਇਮਤਿਹਾਨ ਭਾਈ ਲਹਿਣਾ ਜੀ ਦੇ ਲੈਂਦੇ ਨੇ ਗੁਰੂ ਅੰਗਦ ਪਾਤਸ਼ਾਹ ਜੀ ਬਣਾਉਣ ਤੋਂ ਪਹਿਲਾਂ, ਉਹ ਸਾਰਾ ਆਪਾਂ ਅਗਲੀ ਸਾਖੀ ਦੇ ਵਿੱਚ ਸਰਵਣ ਕਰਾਂਗੇ। ਇਸ ਤਰ੍ਹਾਂ ਦੀ ਇਤਿਹਾਸਿਕ ਤੇ ਧਾਰਮਿਕ ਸਾਖੀਆਂ ਤੇ sikh itihas ਸੁਣਨ ਦੇ ਲਈ ਜਲਦੀ ਨਾਲ Jot Punjabi Vlogs ਨੂੰ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਇਸ ਵੀਡੀਓ ਨੂੰ ਵੀ ਅੱਗੇ ਵੱਧ ਤੋਂ ਵੱਧ ਜ਼ਰੂਰ ਸਾਂਝਾ ਕਰਿਓ ਜੀ। ਇਹੀ ਤੁਹਾਡੀ ਗੁਰੂ ਪਾਤਸ਼ਾਹ ਜੀ ਦੇ ਲਈ ਸੱਚੀ ਸ਼ਰਧਾਂਜਲੀ ਹੋਵੇਗੀ, ਸੱਚਾ ਸਤਿਕਾਰ ਹੋਏਗਾ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।